UK ਤੇ Canada, ਉਹਨਾਂ ਦੇ ਰੋਲ ਸਾਨੂੰ ਜਿਹੜੇ ਆ ਬੜੇ ਸਮਝਣ ਦੀ ਜ਼ਰੂਰਤ ਆ। Canada ਨੂੰ ਅਸੀਂ ਵਾਰ-ਵਾਰ ਉਹਨਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਭਾਈ ਹਰਦੀਪ ਸਿੰਘ ਨਿੱਝਰ ਦੇ ਕਤਲ ਤੋਂ ਬਾਅਦ ਜਿਹੜਾ ਸਟੈਂਡ ਲਿਆ, ਜਿਸ ਤਰੀਕੇ ਦੇ ਨਾਲ ਇੰਡੀਆ ਨੂੰ ਸਾਰੀ ਦੁਨੀਆ ਦੇ ਸਾਹਮਣੇ ਨੰਗਿਆਂ ਕੀਤਾ ਵੀ ਕਿਸ ਤਰੀਕੇ ਨਾਲ ਉਹ ਸਿੱਖਾਂ ਦੇ ਕਤਲ ਕਰ ਰਿਹਾ ਆ, ਉਹਦੇ ਲਈ Canada ਦਾ ਧੰਨਵਾਦ ਜਿੱਥੇ ਕਰਨਾ ਬਣਦਾ ਸੀ, ਉੱਥੇ ਅੱਜ ਵੀ ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਪਰ ਉੱਥੋਂ ਕੁਝ ਗੱਲਾਂ ਸਿੱਖਣ ਵਾਲੀਆਂ ਵੀ ਨੇ। UK ਨੇ ਅਜੇ ਤੱਕ ਕੀ ਕੀਤਾ? ਜੱਗੀ ਜੋਹਲ ਅੱਜ ਵੀ ਇੰਡੀਆ ਦੀ ਜੇਲ੍ਹ ਦੇ ਵਿੱਚ ਆ, UK ਦਾ ਸਿਟੀਜ਼ਨ। ਉਹਦੇ ਲਈ UK ਨੇ ਕੀ ਕੀਤਾ? ਕੁਝ ਵੀ ਨਹੀਂ ਹੋ ਰਿਹਾ। ਭਾਈ ਖੰਡੇ ਦੀ ਮੌਤ ਦੇ ਵਿੱਚ ਉਹਨਾਂ ਨੇ ਕੀ ਇਨਕੁਆਇਰੀ ਕੀਤੀ? ਕੀ ਨਿਕਲਿਆ ਵਿੱਚੋਂ? ਕੁਝ ਵੀ ਨਹੀਂ ਨਿਕਲਿਆ। ਭਾਈ ਹਰਦੀਪ ਸਿੰਘ ਨਿੱਝਰ ਦੀ ਇਨਕੁਆਇਰੀ ਉੱਥੇ ਬੈਠੀ, ਉਹ ਚੱਲਦੀ ਪਈ ਆ। ਅਜੇ ਉਹ ਕਿੱਥੇ ਤੱਕ ਜਾਏਗੀ, ਇਹਦੇ ਬਾਰੇ ਨਹੀਂ ਪਤਾ। ਪਰ ਪਿਛਲੇ ਜਿਹੜਾ ਸਮਾਂ ਆ, ਉਹਦੇ ਵਿੱਚ ਇਹ ਚੀਜ਼ ਵੇਖੋ ਕਿ ਇੰਡੀਆ ਨੂੰ ਜਿੱਥੇ Canada ਇਹ ਕਹਿ ਰਿਹਾ ਸੀ ਵੀ ਇਹ ਸਾਡਾ ਹੁਣ ਦੁਸ਼ਮਣ ਦੇਸ਼ ਆ, ਇਹਨੇ ਸਾਡੀ ਆ ਕੇ ਸੋਵਰੈਨਿਟੀ ਭੰਗ ਕੀਤੀ ਆ, ਤੇ ਉਹਨੇ ਜਦੋਂ ਹੁਣ ਜੀ ਸੈਵਨ ਉੱਥੇ ਹੋਣਾ ਸੀ ਤੇ ਪਹਿਲਾਂ ਮੋਦੀ ਨੂੰ ਸੱਦਾ ਨਹੀਂ ਦਿੱਤਾ। ਅਖਬਾਰਾਂ 'ਚ ਖਬਰਾਂ ਆ ਗਈਆਂ ਕਿ ਮੋਦੀ ਨੂੰ ਜੀ ਸੈਵਨ ਦੇ ਵਿੱਚ ਨਹੀਂ ਸੱਦਿਆ ਗਿਆ ਉੱਥੇ Canada ਦੇ ਵਿੱਚ ਜਿਹੜੀ ਹੋਣ ਜਾ ਰਹੀ। ਪਰ ਫਿਰ ਅਗਲੇ ਕੁਝ ਦਿਨਾਂ ਦੇ ਵਿੱਚ ਹੀ ਮੋਦੀ ਨੂੰ ਇਨਵੀਟੇਸ਼ਨ ਆਉਂਦਾ ਇੰਡੀਆ ਨੂੰ ਤੇ ਮੋਦੀ ਨੇ ਹੁਣ Canada ਜਾਣਾ।